ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜਿਹੜੀ ਸਾਜ਼ਿਸ਼ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀ ਹੈ, ਬਹੁਤ ਵਾਰ ਅਸੀਂ ਸਮੇਂ-ਸਮੇਂ ਤੇ ਉਹਦੇ ਖੁਲਾਸੇ ਕਰਦੇ ਰਹੇ ਹਾਂ ਕਿ ਜਿਹੜੇ ਸਾਡੇ ਭਰਾ ਸਾਡੇ ਤੋਂ ਵੱਖਰੇ ਹੋ ਗਏ ਸੀ ਬਿਨਾਂ ਕਿਸੇ ਕਾਰਨ ਦੇ, ਰਾਜਸੀ ਆਨੰਦ ਲੰਮਾ ਸਮਾਂ ਲੈਣ ਤੋਂ ਬਾਅਦ ਵੀ ਉਹ ਦੂਜੀਆਂ ਪਾਰਟੀਆਂ ਦੇ ਮੋਢਿਆਂ ਦੇ ਉੱਤੇ ਚੜ੍ਹ ਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ। ਕਈ ਵਾਰ ਅਸੀਂ ਉਹਨਾਂ ਦਾ ਜ਼ਿਕਰ ਸਾਰੀ ਸਾਜ਼ਿਸ਼ ਦਾ ਉਹ ਤੁਹਾਡੇ ਸਾਹਮਣੇ ਕੀਤਾ ਸੀ ਕਿ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਭਈ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਨਾ ਕਿਸੇ ਤਰੀਕੇ ਧਾਰਮਿਕ ਮਸਲੇ ਦੇ ਵਿੱਚ ਉਲਝਾ ਕੇ ਜਿਹੜੀ ਇਹਦੀ ਮੈਂਬਰਸ਼ਿਪ ਡਰਾਈਵ ਹੈ, ਉਹਨੂੰ ਕਿਸੇ ਤਰੀਕੇ ਧਰਮ ਦੇ ਨਾਲ ਜੋੜ ਕੇ ਤੇ ਇਹਦੀ ਮਾਨਤਾ ਰੱਦ ਕਰਵਾਈ ਜਾਵੇ। ਮੈਂ ਬਹੁਤ ਵਾਰੀ ਵਿਸਤਾਰ ਦੇ ਵਿੱਚ ਇਸ ਸਾਰੀ ਸਾਜ਼ਿਸ਼ ਦੇ ਬਾਰੇ ਚ ਤੇ ਕੀ ਕੀ ਕਾਨੂੰਨੀ ਦਿੱਕਤਾਂ ਹੁੰਦੀਆਂ, ਕੀ ਕੀ ਸੰਵਿਧਾਨਕ ਦਿੱਕਤਾਂ ਹੁੰਦੀਆਂ, ਸਾਰੇ ਦਾ ਹਮੇਸ਼ਾ ਖੁਲਾਸਾ ਕਰਦਾ ਰਿਹਾ। ਪਰ ਅਖੀਰ ਦੇ ਉੱਤੇ ਹੁਣ ਇਸ ਸਾਜ਼ਿਸ਼ ਦੇ ਵਿੱਚ ਹੋਰ ਸਬੂਤ ਵੀ ਜਿਹੜੇ ਆ, ਉਹ ਸਾਹਮਣੇ ਆਉਣੇ ਸ਼ੁਰੂ ਹੋ ਗਏ ਕਿ ਕੱਲੀ ਬੀਜੇਪੀ ਆਰਐਸਐਸ ਦੇ ਵਿੱਚ ਸ਼ਾਮਲ ਨਹੀਂ ਹੈ, ਕੱਲੀ aam admi party ਇਹਦੇ ਵਿੱਚ ਸ਼ਾਮਲ ਨਹੀਂ ਹੈ, ਕਾਂਗਰਸ ਪਾਰਟੀ ਵੀ ਜਿਹੜੀ ਹੈ ਖੁੱਲ੍ਹ ਕੇ ਇਸ ਸਾਰੀ ਬਗਾਵਤ ਦੇ ਪਿੱਛੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀ ਇਸ ਸਾਜ਼ਿਸ਼ ਦੇ ਪਿੱਛੇ ਜਿਹੜੀ ਆ ਉਹ ਸ਼ਾਮਲ ਹੈ। ਅੱਜ ਹੁਣ ਥੋੜ੍ਹੀ ਦੇਰ ਪਹਿਲਾਂ ਅਖਬਾਰਾਂ ਦੇ ਵਿੱਚ ਵੀ, ਟੈਲੀਵਿਜ਼ਨ ਉੱਤੇ ਵੀ ਚੱਲ ਰਿਹਾ ਸੀ, ਜਿਹੜੇ ਕਾਂਗਰਸ ਦੇ ਐਮਪੀ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਗ੍ਰਹਿ ਮੰਤਰੀ ਵੀ ਹੈ, ਉਹਨਾਂ ਦੀਆਂ ਇੰਟਰਵਿਊਆਂ ਵੀ ਕੁਝ ਚੈਨਲਾਂ ਦੇ ਨਾਲ ਹੋਈਆਂ ਨੇ ਔਰ ਇੱਕ ਚਿੱਠੀ ਉਹਨਾਂ ਨੇ ਹੋਰ ਜਿਹੜੀ ਹੈ ਉਹ ਕੱਲ੍ਹ ਇਲੈਕਸ਼ਨ ਕਮਿਸ਼ਨ ਨੂੰ ਲਿਖੀ ਹੈ, ਕਿਉਂਕਿ ਅਸੀਂ ਫੈਸਲਾ ਕਰਕੇ ਅਨਾਉਂਸ ਕਰ ਦਿੱਤਾ ਸੀ ਕਿ ਸਾਡਾ ਜਨਰਲ ਇਜਲਾਸ ਜਿਹੜਾ 12 ਅਪ੍ਰੈਲ ਨੂੰ ਸਵੇਰੇ 11 ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋਏਗਾ। ਤੇ ਕਾਂਗਰਸ ਨੂੰ ਇਦਾਂ ਲੱਗ ਗਿਆ ਵੀ ਸ਼੍ਰੋਮਣੀ ਅਕਾਲੀ ਦਲ ਤਾਂ ਫਿਰ ਜਿਹੜਾ ਇਹ ਪ੍ਰਧਾਨ ਚੁਣ ਕੇ ਹੁਣ ਫਿਰ ਮੈਦਾਨ ਦੇ ਵਿੱਚ ਆ ਗਿਆ, ਜਿਵੇਂ ਜਾਨ ਨਿਕਲ ਜਾਂਦੀ ਹੈ ਨਾ, ਪਹਿਲੀ ਤੇ ਗੱਲ ਹੈ, ਮੈਂ ਸੋਨੀਆ ਗਾਂਧੀ ਜੀ ਨੂੰ, ਰਾਹੁਲ ਗਾਂਧੀ ਜੀ ਨੂੰ ਤੇ ਖੜਗੇ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਆਪਣੇ ਸਿਪਾਹ ਸਲਾਰ ਦੇ ਰਾਹੀਂ ਜੋ ਇਲੈਕਸ਼ਨ ਕਮਿਸ਼ਨ ਨੂੰ ਚਿੱਠੀਆਂ ਲਿਖੀਆਂ, ਅਸੀਂ ਤੇ ਸ਼ੁਰੂ ਤੋਂ ਹੀ ਕਾਂਗਰਸ ਨੂੰ ਆਪਣਾ ਦੁਸ਼ਮਣ ਨੰਬਰ 1 ਮੰਨ ਕੇ ਚੱਲਦੇ ਹਾਂ, ਕਿਉਂਕਿ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਵੀ ਹਮਲਾ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਢਹਿ ਢੇਰੀ ਕੀਤਾ, 1984 ਦਾ ਕਤਲੇਆਮ ਵੀ ਕੀਤਾ। ਅਸੀਂ ਤੇ ਇਸ ਗੱਲ ਤੇ ਕੋਈ ਲੁਕਾ ਨਹੀਂ ਰੱਖਦੇ। ਪਰ ਹੁਣ ਤੁਸੀਂ ਆਪ ਆ ਕੇ ਸਾਡੇ ਖਿਲਾਫ ਖੁੱਲ੍ਹ ਕੇ ਖੜਨ ਦੀ ਬਜਾਏ ਸ਼੍ਰੋਮਣੀ ਅਕਾਲੀ ਦਲ ਦੇ ਤੁਸੀਂ ਆਪਣੇ ਸਿਪਾਹ ਸਲਾਰ ਦੇ ਰਾਹੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਆਪਣੀ ਪਾਰਟੀ ਦੀ ਅੰਦਰੂਨੀ ਚੋਣ ਹੈ, ਉਹਦੇ ਵਿੱਚ ਇਹਨੂੰ ਇਲੈਕਸ਼ਨ ਕਮਿਸ਼ਨ ਦੇ ਖਿਲਾਫ ਵਿਸਲ ਬਲੋਅਰ ਬਣ ਕੇ ਉਤਾਰਿਆ। ਚਿੱਠੀ ਦੇ ਵਿੱਚ ਲਿਖਿਆ ਕਿ ਮੈਂ ਇੱਕ ਸਿਟੀਜ਼ਨ ਹੋਣ ਦੇ ਨਾਤੇ ਇੰਪੋਰਟੈਂਟ ਤੇ ਵਿਸਲ ਬਲੋਅਰ ਹੋਣ ਦੇ ਨਾਤੇ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਵਿੱਚ ਧਿਆਨ ਜਿਹੜਾ ਕਰ ਰਿਹਾ ਕਿ ਇਸ ਚੋਣ ਨੂੰ ਕਿਸੇ ਨਾ ਕਿਸੇ ਤਰੀਕੇ ਰੋਕਿਆ ਜਾਵੇ। ਮੈਂ ਸੋਨੀਆ ਜੀ ਨੂੰ ਇੱਜ਼ਤ ਨਾਲ ਬੇਨਤੀ ਕਰਦਾ, ਰਾਹੁਲ ਗਾਂਧੀ ਜੀ ਨੂੰ, ਖੜਗੇ ਜੀ ਨੂੰ, ਲੜਨਾ ਮਰਦਾਂ ਵਾਂਗੂ ਲੜੋ। ਆਹ ਕਿਹੜਾ ਤਰੀਕਾ ਪਾਰਟੀਆਂ ਨਾਲ ਲੜਨ ਦਾ? ਜੇ ਤੁਹਾਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ ਸਾਹਮਣਾ ਕਰਨਾ ਹੈ, ਤੇ ਖੁੱਲ੍ਹ ਕੇ ਆਓ ਸਾਹਮਣੇ। ਇੱਕ ਐਮਪੀ ਦੇ ਰਾਹੀਂ ਤੁਸੀਂ ਇਲੈਕਸ਼ਨ ਕਮਿਸ਼ਨ ਕੋਲੇ ਜਾ ਜਾ ਕੇ ਸ਼ਿਕਾਇਤਾਂ ਕਰਕੇ ਸਮਝਦੇ ਹੋ ਕਿ ਅਸੀਂ ਜਿਹੜੀ ਇਹਨਾਂ ਦੀ ਇਲੈਕਸ਼ਨ ਹੈ, ਉਹਨੂੰ ਕਿਸੇ ਨਾ ਕਿਸੇ ਤਰੀਕੇ ਅਸੀਂ ਫੇਰ ਘੁੰਮਣ ਘੇਰੀ ਦੇ ਵਿੱਚ ਪਾ ਕੇ ਤੇ ਅਕਾਲੀ ਦਲ ਨੂੰ ਪ੍ਰਧਾਨ ਨਹੀਂ ਚੁਣਨ ਦਿਆਂਗੇ। ਤੇ ਇਹਦੇ ਨਾਲ ਤੁਸੀਂ ਕੀ ਸੋਚਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਜਾਊਗਾ? ਕਾਂਗਰਸ ਦੇ ਖਿਲਾਫ ਲੜਨ ਵਾਸਤੇ ਕੱਲਾ ਕੱਲਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਤਿਆਰ ਹੈ। ਕਾਂਗਰਸ ਦੇ ਖਿਲਾਫ ਲੜਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਕੱਲਾ ਕੱਲਾ ਵਰਕਰ ਪ੍ਰਧਾਨ ਹੈ। ਇਸ ਕਰਕੇ ਅਸੀਂ ਤੁਹਾਨੂੰ ਚੁਣੌਤੀ ਦਿੰਦੇ ਹਾਂ ਕਿ ਲੜਨਾ ਤੇ ਖੁੱਲ੍ਹ ਕੇ ਆ ਕੇ ਸਾਡੇ ਖਿਲਾਫ ਲੜੋ। ਇਹ ਜਿਹੜਾ ਸ਼ਿਕਾਇਤਾਂ ਦਾ ਤੁਸੀਂ ਸਿਸਟਮ ਇਲੈਕਸ਼ਨ ਕਮਿਸ਼ਨ ਕੋਲੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸ਼ੁਰੂ ਕੀਤਾ, ਇਹ ਮੈਂ ਸਮਝਦਾ ਬੁਜ਼ਦਿਲੀ ਵਾਲਾ ਕੰਮ ਹੁੰਦਾ। ਮੈਂ ਕੱਲੀ ਕੱਲੀ ਗੱਲ ਦਾ ਰੰਧਾਵਾ ਸਾਹਿਬ ਦੀ ਦਾ ਜਵਾਬ ਤਾਂ ਦੇ ਦੇਣਾ, ਪਰ ਮੈਂ ਸਾਰੇ ਆਪਣੇ ਭੈਣਾਂ ਭਰਾਵਾਂ ਨੂੰ ਸੁਚੇਤ ਵੀ ਕਰਦਾ ਕਿ ਜਿਹੜੇ ਮੈਂ ਕਹਿੰਦਾ ਹੁੰਦਾ ਸੀ ਨਾ ਕਿ ਆਹ ਜਿਹੜੇ ਸਾਡੇ ਨਾਲੋਂ ਟੁੱਟੇ ਆ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਲੀਗਲ ਲੜਾਈ ਦੇ ਵਿੱਚ ਫਸਾਉਣਾ ਚਾਹੁੰਦੇ ਆ, ਇਹ ਉਹਦੇ ਸਬੂਤ ਹੈ। ਅੱਜ ਇਹ ਇਹਨਾਂ ਦੀ ਭਾਈਵਾਲੀ ਜਿਹੜੀ ਹੈ, ਇਹ ਚਾਹੇ ਕੋਈ ਪੰਜ ਮੈਂਬਰੀ ਕਮੇਟੀ ਬਣੀ ਫਿਰਦੀ ਹੈ, ਚਾਹੇ ਉਹਨਾਂ ਦੇ ਨਾਲ ਉਹਨਾਂ ਦੇ ਹੋਰ ਸਾਥੀ ਨੇ, ਇਹ ਸਾਰੇ ਕਾਂਗਰਸ, ਬੀਜੇਪੀ ਤੇ ਆਪ ਦੇ ਨਾਲ ਰਲ ਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਹ ਨੁਕਸਾਨ ਕਰਨਾ ਚਾਹੁੰਦੇ ਆ। ਰੰਧਾਵਾ ਸਾਹਿਬ ਜ਼ਿਕਰ ਕਰਦੇ ਕਿ ਮੈਂ ਪਹਿਲਾਂ ਵੀ ਚਿੱਠੀਆਂ ਲਿਖੀਆਂ, ਇਲੈਕਸ਼ਨ ਕਮਿਸ਼ਨ ਨੂੰ ਕਹਿ ਰਿਹਾ ਕਿ ਮੈਂ ਪਹਿਲਾਂ ਵੀ ਲਿਖੀਆਂ। ਤੇ ਕਮਜ਼ੋਰੀ ਦੇਖੋ ਕਿੰਨੀ ਹੈ ਕਿ ਵਿੱਚ ਲਿਖਦੇ ਆ ਕਿ "I am raising these concerns in the capacity of a public spirited citizen and whistleblower." ਇਹ ਵਿਸਲ ਬਲੋਅਰ ਦਾ ਕੰਮ ਕਰ ਰਹੇ, public spirited citizen. "I request that my identity be treated with strictest confidence in accordance with the principle of whistleblower protection." Randhawa ਸਾਹਿਬ ਇੰਨੇ ਕਮਜ਼ੋਰ ਹੋ ਗਏ, ਬਾਰਡਰ ਦੇ ਇਲਾਕੇ ਤੇ ਉੱਥੇ ਰਹਿ ਕੇ, ਜੰਮ ਕੇ ਤੇ ਕਮਿਸ਼ਨ ਨੂੰ ਤਰਲੇ ਕਰੀ ਜਾਂਦੇ ਹੋ ਤੇ ਇੱਥੇ ਆ ਕੇ ਮੀਡੀਆ ਨੂੰ ਚੋਰੀ ਚੋਰੀ ਚਿੱਠੀਆਂ ਫੜਾਈ ਵੀ ਜਾਂਦੇ ਹੋ। ਆਹ ਚਿੱਠੀ ਤਾਂ ਤੁਹਾਡੀ ਫਿਰ ਚੈਨਲਾਂ ਤੇ ਕਿੱਦਾਂ ਚੱਲ ਗਈ? ਕਹਿੰਦੇ ਪਏ ਵੀ ਮੇਰਾ ਧਿਆਨ ਰੱਖਿਓ, ਜਿਹੜਾ ਵਿਸਲ ਬਲੋਅਰ ਵਾਲਾ ਇੱਕ ਸਿਧਾਂਤ ਹੁੰਦਾ ਹੈ ਕਿ ਜੇ ਕੋਈ ਤੁਹਾਨੂੰ ਕੋਈ ਜ਼ਰੂਰੀ ਜਾਣਕਾਰੀ ਪਰਦੇ ਦੇ ਨਾਲ ਦਵੇ ਤੇ ਉਹਦੀ ਜਿਹੜੀ ਹੈ ਪਹਿਚਾਣ ਗੁਪਤ ਰੱਖੀ ਜਾਣੀ ਚਾਹੀਦੀ ਹੈ। ਤੇ ਰੰਧਾਵਾ ਸਾਹਿਬ ਜਿਹੜੇ ਆ ਚਿੱਠੀ ਲਿਖ ਕੇ ਕਮਾਦ 'ਚ ਕਿਉਂ ਵੜ ਗਏ? ਇਹ ਤਾਂ ਕਮਾਦਾਂ 'ਚ ਲੁਕਣ ਵਾਲੀ ਗੱਲ ਹੋ ਗਈ ਨਾ ਵੀ ਚਿੱਠੀ ਮੈਂ ਲਿਖ ਰਿਹਾ ਤੇ ਚਿੱਠੀ ਲਿਖ ਕੇ ਮੈਂ ਆਪ ਕਮਾਦ 'ਚ ਵੜ ਚੱਲਿਆ ਵੀ ਕਿਸੇ ਤਰੀਕੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈ ਇਹ ਚੋਣ ਹੋਣ ਤੋਂ ਰੋਕ ਦਿਓ। ਮੈਂ ਬੇਨਤੀ ਕਰਦਾ ਰੰਧਾਵਾ ਸਾਹਿਬ, ਮੈਂ ਵੀ ਉਸੇ ਇਲਾਕੇ 'ਚ ਹੀ ਜੰਮਿਆ, ਇਹ ਬਾਰਡਰ ਵਾਲਿਆਂ ਦਾ ਕੰਮ ਨਹੀਂ ਹੁੰਦਾ ਏਦਾਂ ਚਿੱਠੀਆਂ ਦੇ ਕੇ ਤੇ ਕਮਾਦਾਂ 'ਚ ਵੜਨਾ। ਫਿਰ ਉੱਥੇ ਆਪ ਜਾ ਕੇ ਦੇਣੀ ਸੀ ਸੋਨੀਆ ਗਾਂਧੀ ਜੀ ਨੂੰ, ਰਾਹੁਲ ਗਾਂਧੀ ਜੀ ਨੂੰ ਤੇ ਖੜਗੇ ਸਾਹਿਬ ਨੂੰ ਨਾਲ ਲੈ ਕੇ ਜਾ ਕੇ ਦੇਣੀ ਸੀ। ਅਸੀਂ ਵੀ ਦੇਖਦੇ, ਕੋਈ ਗੱਲ ਨਹੀਂ। ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਪਾਸੇ ਕਹਿੰਦੇ ਹੋ ਖਤਮ ਹੋ ਗਿਆ, ਤੇ ਡਰਦੇ ਇੰਨੇ ਹੋ ਭਈ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਨਾ ਹੋ ਜਾਵੇ, ਦੁਬਾਰਾ ਕੋਈ ਪ੍ਰਧਾਨ ਬਣ ਗਿਆ ਤੇ ਪਾਰਟੀ ਫਿਰ ਆਪਣੇ ਪੋਲੀਟੀਕਲ ਪ੍ਰੋਗਰਾਮ ਲੈ ਕੇ ਪੰਜਾਬ ਦੇ ਹਿੱਤਾਂ ਦੀ ਗੱਲ ਨਾ ਕਰਨ ਲੱਗ ਪਵੇ, ਤੁਸੀਂ ਉਹਨੂੰ ਉਹਦੀ ਜਿਹੜੀ ਪਾਰਟੀ ਦੀ ਚੋਣ ਹੈ ਉਹਦੇ ਵਿੱਚ ਫਸਾ ਕੇ ਰੱਖਣਾ ਚਾਹੁੰਦੇ ਹੋ। ਰੰਧਾਵਾ ਸਾਹਿਬ ਲਿਖਦੇ ਕੀ ਹੈ ਕਿ ਇੱਥੇ ਮੈਂ ਪੜ੍ਹ ਕੇ ਹੀ ਸੁਣਾਉਣਾ ਤੁਹਾਨੂੰ, ਤਾਂ ਮਜ਼ਾ ਆਊਗਾ ਭਈ ਜਿਹੜੀ ਗੱਲ ਹੈ। A rival faction of SAD opposed to the current leadership has publicly launched a parallel membership campaign. ਰੰਧਾਵਾ Sahib commission ਨੂੰ ਦੱਸਦੇ ਪਏ ਆ ਵੀ ਇੱਕ ਬਾਗੀ ਧੜਾ ਅਕਾਲੀ ਦਲ ਦਾ, ਉਹਨੇ ਬਰਾਬਰ ਤੇ ਵੱਖਰੀ ਭਰਤੀ ਮੁਹਿੰਮ ਸ਼ੁਰੂ ਕੀਤੀ ਹੋਈ ਆ। ਇਸ ਕਰਕੇ ਐਵੇਂ ਇਹਨਾਂ ਦੀ ਜਿਹੜੀ ਲੜਾਈ ਹੈ, ਉਹ ਲੀਗਲ ਲੜਾਈ ਬਣ ਜੇਗੀ ਤੇ ਤੁਸੀਂ ਕਿਰਪਾ ਕਰਕੇ ਇਲੈਕਸ਼ਨ ਰੋਕੋ। ਦੱਸੋ ਤੁਸੀਂ ਕੀ ਲੈਣਾ? ਜੇ ਉਹ ਭਰਤੀ ਕਰਦੇ ਪਏ, ਅਸੀਂ ਤਾਂ ਰੋਕਿਆ ਨਹੀਂ। ਅਸੀਂ ਉਹਨਾਂ ਨੂੰ ਕਿਹਾ ਵੀ ਕਰਕੇ ਦੇਖ ਲਓ ਭਾਈ, ਤੁਸੀਂ ਵੱਖਰੀ ਪਾਰਟੀ ਬਣਾਉਣੀ ਹੈ, ਸਾਨੂੰ ਪਤਾ ਹੈ, ਤੇ ਤੁਸੀਂ ਵੱਖਰੀ ਬਣਾ ਦਿਓ। ਜਥੇਦਾਰ ਅਕਾਲ ਤਖਤ ਸਾਹਿਬ ਨੇ ਕਲੀਅਰ ਕਰ ਦਿੱਤਾ। ਜਿਹੜੇ ਪਹਿਲੇ ਜਥੇਦਾਰ ਸੀ, ਉਹਨਾਂ ਨੇ ਸਾਨੂੰ ਕਿਹਾ ਕਿ ਵਰਕਿੰਗ ਕਮੇਟੀ ਆਪਣਾ ਕੰਮ ਕਰੇ, ਤੁਸੀਂ ਭਰਤੀ ਅਨਾਉਂਸ ਕੀਤੀ, ਉਹਨਾਂ ਨੇ welcome ਕਰ ਦਿੱਤਾ। ਡਿਊਟੀਆਂ ਲਾਈਆਂ, ਉਹਨਾਂ ਨੇ welcome ਕਰ ਦਿੱਤਾ, ਕੋਈ ਝਗੜਾ ਨਹੀਂ। ਹੁਣ ਵਾਲੇ ਜਥੇਦਾਰ ਜੀ ਨੇ ਕਹਿ ਦਿੱਤਾ ਕਿ ਅਕਾਲੀ ਦਲ ਦੇ ਕਈ ਧੜੇ ਆ, ਸਾਰੇ ਅਕਾਲ ਤਖਤ ਨੂੰ ਸਮਰਪਿਤ ਆ, ਸਾਡਾ ਕਿਸੇ ਨਾਲ ਕੋਈ ਪੱਖਪਾਤ ਨਹੀਂ ਹੈ। ਤੇ ਫੇਰ ਹੁਣ ਰੰਧਾਵਾ ਸਾਹਿਬ ਨੂੰ ਚਿੰਤਾ ਲੱਗੀ। ਰੰਧਾਵਾ ਸਾਹਿਬ ਕਹਿੰਦੇ ਆ ਜੀ ਵੀ "My request to the Election Commission of India: in the light of the above, I respectfully urge the Honourable Commission to immediately direct the SAD to suspend the election." ਕਹਿੰਦੇ ਜੀ ਇਹਨਾਂ ਨੂੰ ਛੇਤੀ ਛੇਤੀ ਸਮਝਾਓ, ਹਦਾਇਤ ਕਰੋ ਕਿ ਫਟਾਫਟ ਆਪਣੀ ਜਿਹੜੀ ਇਲੈਕਸ਼ਨ ਹੈ ਉਹ ਰੋਕੋ। ਔਰ ਬੜਾ ਇਹ 'ਚ ਜ਼ਿਕਰ ਕੀਤਾ ਕਿ ਇਹਦੇ 'ਚ ਟਰਾਂਸਪੇਰੈਂਸੀ ਹੈ ਨਹੀਂ ਜੀ। ਮੈਂ ਰੰਧਾਵਾ ਸਾਹਿਬ ਨੂੰ ਪੁੱਛਦਾ ਵੀ ਕਾਂਗਰਸ ਦੀ ਜਿਹੜੀ ਇੰਟਰਨਲ ਇਲੈਕਸ਼ਨ ਹੁੰਦੀ ਹੈ, ਉਹਦੇ 'ਚ ਕਿੰਨੀ ਕੁ ਟਰਾਂਸਪੇਰੈਂਸੀ, ਮੈਨੂੰ ਦੱਸਿਓ ਜਰਾ। ਆ ਬੀਜੇਪੀ ਦੀ ਵੀ ਹੁੰਦੀ ਹੈ, aam admi party ਦੀ ਵੀ ਹੁੰਦੀ ਹੈ। ਉਦੋਂ ਤਾਂ ਮਿਸਡ ਕਾਲਾਂ ਤੇ ਭਰਤੀ ਕਰਨ ਲੱਗ ਜਾਂਦੇ ਹੋ ਕਿ ਜਿਹੜਾ ਮਰਜ਼ੀ ਮਿਸਡ ਕਾਲ ਦੇ ਦੇਵੇ ਤੇ ਗੱਲ ਬਣ ਗਈ। ਸਾਡੇ ਤਾਂ ਕੱਲੀ ਕੱਲੀ ਪਰਚੀ ਕੱਟੀ ਜਾਂਦੀ ਆ, ਬਕਾਇਦਾ ਤੌਰ ਤੇ ਸਰਟੀਫਿਕੇਟ ਦਿੱਤਾ ਜਾਂਦਾ ਔਰ ਕੱਲੀ ਕੱਲੀ ਭਰਤੀ ਦਾ ਪੈਸਾ ਆ। ਸਾਡੇ ਇੱਥੇ ਬੈਠੇ ਹੋਣੇ ਆ ਅਕਾਊਂਟਸ ਵਾਲੇ, ਇੱਕ ਮਿੰਟ ਦਿਖਾਈ ਦਿਓ ਜੀ। ਮੈਂ ਭੁਲੇਖਾ ਕੱਢ ਦਿਆਂ ਰੰਧਾਵਾ ਸਾਹਿਬ ਦਾ ਵੀ, ਬਾਕੀਆਂ ਦਾ ਵੀ। ਆ ਸਾਰੀਆਂ ਕਾਪੀਆਂ ਦੇ।
ਹਾਂਜੀ, ਹਾਂਜੀ।
ਆ ਜਿੱਦਣ ਜਿੱਦਣ ਕੱਟੀ ਜਾਂਦੀ ਰਸੀਦ, ਆ ਪਿੱਛੇ ਬੈਂਕ ਦੀਆਂ ਵੀ ਲੱਗੀਆਂ ਚਿੱਟੇ ਰੰਗ ਦੀਆਂ ਰਸੀਦਾਂ ਕਿ ਨਾਲ ਨਾਲ ਪੈਸੇ ਬੈਂਕਾਂ 'ਚ ਜਾਂਦੇ ਆ, ਬੈਂਕਾਂ ਦੀਆਂ ਰਸੀਦਾਂ ਲੱਗੀਆਂ ਹੋਈਆਂ। ਆ ਸਾਰੀਆਂ ਕਾਪੀਆਂ ਜਿਹੜੇ ਸਾਡੇ ਭਰਤੀ ਕਰਾਉਣ ਆਉਂਦੇ ਆ ਲੀਡਰ, ਇਹ ਉਹਨਾਂ ਦੀ ਇੱਕ ਇੱਕ ਰਸੀਦ ਕੱਟ ਕੇ ਤੇ ਜਿਹੜੇ ਪਾਰਟੀ ਦੇ ਸ਼ਡਿਊਲਡ ਖਾਤੇ ਨੇ, ਰੰਧਾਵਾ ਸਾਹਿਬ ਕਹਿੰਦੇ ਜੀ ਪਤਾ ਨਹੀਂ ਕਿਹੜੇ ਖਾਤੇ 'ਚ ਜਮ੍ਹਾਂ ਹੋ ਜਾਂਦੀ। ਉਹ ਇਲੈਕਸ਼ਨ ਕਮਿਸ਼ਨ ਨੂੰ ਪੁੱਛੋ, ਉਹਨੂੰ ਸਾਰਾ ਪਤਾ, ਕਿਉਂਕਿ ਸਾਡੀ ਇਨਕਮ ਟੈਕਸ ਦੀਆਂ ਰਿਟਰਨਾਂ ਵੀ ਜਾਂਦੀਆਂ, ਸਾਡੀਆਂ ਬਾਕੀ ਵੀ ਰਿਟਰਨਾਂ ਸਾਰੀਆਂ ਜਾਂਦੀਆਂ, ਇਲੈਕਸ਼ਨ ਦੀਆਂ ਵੀ ਰਿਟਰਨਾਂ ਜਾਂਦੀਆਂ ਔਰ ਹਰ ਚੀਜ਼ ਉੱਥੇ ਰਿਟਰਨ ਜਾਂਦੀ ਆ। ਔਰ ਆਹ ਸਾਡੀ ਭਰਤੀ ਦੀ ਪੂਰੀ ਰਿਪੋਰਟ ਹੈ ਡਿਸਟ੍ਰਿਕਟ ਵਾਈਜ਼।
ਕੋਈ ਐਵੇਂ ਹਵਾ 'ਚ ਨਹੀਂ ਚੱਲੀ ਜਾਂਦਾ ਕੰਮ। ਆਹ ਸਾਰਾ ਕੁਝ ਕੱਲੇ ਕੱਲੇ ਜ਼ਿਲ੍ਹੇ ਦਾ ਇੱਕ ਇੱਕ ਦਾ ਪੂਰਾ ਰਿਕਾਰਡ ਹੈ ਤੇ ਕਿਹਨੇ ਕਿੰਨੀ ਭਰਤੀ ਕੀਤੀ ਹੈ, ਕਿਹਨੇ ਕਿੰਨੀ ਹੈ। ਅੱਗੋਂ ਸਰਕਲਾਂ ਤੱਕ ਦੀਆਂ ਸਾਡੇ ਕੋਲੇ ਫਾਈਲਾਂ ਲੱਗੀਆਂ ਹੋਈਆਂ। ਔਰ ਆਹ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਮੈਂ ਵੀ 2 ਕਰੋੜ 75 ਲੱਖ 57 ਹਜ਼ਾਰ, ਇਹ ਜਿੰਨੀ ਭਰਤੀ ਹੋਈ ਹੈ ਨਾ, 27 ਲੱਖ ਤੋਂ ਉੱਪਰ ਹੈ। ਇਹ ਸਾਰਿਆਂ ਦੇ ਪੈਸੇ ਵੀ ਬੈਂਕਾਂ 'ਚ ਜਮ੍ਹਾਂ ਹੋਏ ਹੋਏ ਆ। ਆਹ ਬੈਂਕ ਦੇ ਡਾਕੂਮੈਂਟ ਵੀ ਸਾਡੇ ਕੋਲ ਹੈ। 2 ਕਰੋੜ 75 ਲੱਖ 57 ਹਜ਼ਾਰ ਹੁਣ ਤੱਕ ਜਮ੍ਹਾਂ ਹੋ ਚੁੱਕੀ ਹੈ। ਥੋੜਾ ਬਹੁਤਾ ਇਹਨਾਂ ਕੋਲੇ ਕੈਸ਼ ਇਨ ਹੈਂਡ ਵੀ ਹੁੰਦਾ, ਜਿਹੜੀ ਫਿਗਰ ਬੈਂਕ 'ਚ ਜਮ੍ਹਾਂ ਹੋ ਚੁੱਕੀ। ਕਰ ਲਓ, 27 ਲੱਖ ਤੋਂ ਉੱਤੇ ਹੀ ਬਣਦੀ ਹੈ, ਕਿਉਂਕਿ ਮੈਂ ਵੀ ਪਹਿਲਾਂ ਇਹੀ ਗੱਲ ਕੀਤੀ ਸੀਗੀ ਵੀ ਮੈਂ ਪੜ੍ਹਨੀ ਹੈ ਤੇ ਤੁਸੀਂ ਨਾਲ ਦੀ ਨਾਲ ਹੀ ਕੁਐਸਚਨ ਕਰਨਾ ਵੀ ਓਨੇ ਪੈਸੇ ਪੂਰੇ ਹੋਏ ਕਿ ਨਹੀਂ। 10 ਨਾਲ ਗੁਣਾ ਕਰਕੇ ਦੇਖ ਲਓ, ਪੂਰੇ ਹੀ ਹੈ, ਕਿਉਂਕਿ ਮੈਨੂੰ ਵੀ ਪਤਾ ਹਿਸਾਬ ਕਿਤਾਬ ਮੈਂ ਵੀ ਦੇਣਾ। ਇਸ ਕਰਕੇ ਇਹ ਜਿਹੜੀ ਸਾਜ਼ਿਸ਼ ਹੈ, ਮੈਂ ਇਹਦਾ ਜਰਾ ਵਿਸਤਾਰ ਦੇ ਵਿੱਚ ਖੁਲਾਸਾ ਕਰਨਾ ਚਾਹੁੰਦਾ ਵੀ ਇਹ ਵੱਖਰੇ ਵੱਖਰੇ ਪਾਸਿਓਂ ਅਕਾਲੀ ਦਲ ਨੂੰ ਘੇਰਾ ਪਾਇਆ ਜਾ ਰਿਹਾ। ਇੱਕ ਟੀਮ ਹੈ ਜਿਹਦੀ ਡਿਊਟੀ ਲੱਗੀ ਹੋਈ ਹੈ, ਆ ਜਿਹੜੇ ਸਾਡੇ ਭਰਾ ਸਾਡੇ ਤੋਂ ਵੱਖਰੇ ਹੋਏ ਆ, ਵੀ ਤੁਸੀਂ ਅਕਾਲੀ ਦਲ ਨੂੰ ਘੇਰ ਕੇ ਤੇ ਉੱਥੇ ਲੈ ਕੇ ਜਾਣਾ ਅਕਾਲ ਤਖਤ ਵਾਲੇ ਪਾਸੇ, ਵੀ ਇਹਨਾਂ ਨੂੰ ਉੱਥੇ ਲਿਆਓ, ਵੀ ਭਰਤੀ ਇੱਥੋਂ ਕਰੋ, ਭਰਤੀ ਇੱਥੋਂ ਕਰੋ। ਦੂਜਾ ਉਹਨਾਂ ਨੇ ਸਿਖਾਇਆ ਵੀ ਫਿਰ ਸ਼ਿਕਾਇਤ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਭਜਾਉਣੀ ਹੈ, ਉੱਥੇ ਫਿਰ ਬੀਜੇਪੀ ਆਏਗੀ ਤੁਹਾਡੀ ਮਦਦ ਵਾਸਤੇ, ਉਹ ਦਿੱਲੀ ਬੈਠੇ ਤੁਹਾਡੀ ਫਟਾਫਟ ਮਦਦ ਕਰਾਂਗੇ। ਤੇ ਨਾਲ ਇੱਕ ਟੀਮ ਬਿਠਾਈ ਹੈ ਵੀ ਜੇ ਅਕਾਲ ਤਖਤ ਵਾਲੇ ਪਾਸੇ ਨਾ ਜਾਣ, ਇਹ ਲੀਗਲ ਗੱਲ ਕਰਨ, ਸੰਵਿਧਾਨਕ ਗੱਲ ਕਰਨ, ਤੇ ਤੁਸੀਂ ਕਾਵਾਂ ਰੌਲੀ ਪਾ ਦੇਣੀ ਵੀ ਅਕਾਲ ਤਖਤ ਤੋਂ ਭੱਜ ਗਏ, ਅਕਾਲ ਤਖਤ ਤੋਂ ਭੱਜ ਗਏ, ਅਕਾਲ ਤਖਤ ਤੋਂ ਭੱਜ ਗਏ। ਵੀ ਕਿਤੇ ਜਜ਼ਬਾਤੀ ਹੋ ਕੇ ਤੇ ਇਹ ਗਲਤੀ ਕਰ ਲੈਣ ਤੇ ਇਹਨਾਂ ਦੀ ਪਾਰਟੀ ਦੀ ਮਾਨਤਾ ਜਿਹੜੀ ਆ ਉਹ ਖਤਮ ਹੋ ਜੇ। ਤੇ ਆਹ ਰੰਧਾਵਾ ਸਾਹਿਬ ਵਰਗਿਆਂ ਦੀ ਡਿਊਟੀ ਲੱਗੀ ਹੈ ਕਿ ਜਦੋਂ ਉੱਤੇ ਹੁਣ ਜਾਂਦੇ ਆ ਬੀਜੇਪੀ ਵਾਲੇ, ਕਹਿੰਦੇ ਯਾਰ ਕੋਈ ਸ਼ਿਕਾਇਤ ਤਾਂ ਹੋਵੇ ਨਾ, ਵੀ ਪਾਰਟੀ ਦੀ ਤਾਂ ਕੋਈ ਸ਼ਿਕਾਇਤ ਹੀ ਹੈ ਨਹੀਂ, ਪਾਰਟੀ ਦੇ ਕਿਸੇ ਵਰਕਰ ਦੀ ਸ਼ਿਕਾਇਤ ਹੈ ਨਹੀਂ, ਵੀ ਕੋਈ ਸ਼ਿਕਾਇਤੀ ਤਾਂ ਖੜਾ ਕਰੋ, ਝੂਠਾ ਸੱਚਾ। ਤੇ ਉੱਥੇ ਫਿਰ ਸੋਨੀਆ ਗਾਂਧੀ, ਖੜਗੇ ਸਾਹਿਬ, ਰਾਹੁਲ ਗਾਂਧੀ, ਇਹ ਫਿਰ ਰੰਧਾਵਾ ਸਾਹਿਬ ਦੀ ਡਿਊਟੀ ਲੱਗੀ ਵੀ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਚਿੱਠੀਆਂ ਲਿਖੋ ਵੀ ਇਹ ਦੇਖੋ ਜੀ, ਵੀ ਇਹ ਜਿਹੜੇ ਆ ਇਹ ਗਲਤ ਕੰਮ ਕਰਦੇ ਪਏ ਆ, ਇਹ ਧਰਮ ਦੇ ਨਾਲ ਜੋੜ ਕੇ ਪਾਰਟੀ ਨੂੰ ਚਲਾਉਣਾ ਪੈਂਦੇ। ਇਸੇ ਕਰਕੇ ਮੈਂ ਕਿਹਾ ਸੀ, ਅੱਜ ਮੈਂ ਸਾਰੇ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਰੋਜ਼ ਇਸ ਗੱਲ ਦੇ ਉੱਤੇ ਰੌਲਾ ਪਾਉਂਦੇ ਹੁੰਦੇ ਸੀ ਤੇ ਮੈਂ ਕਹਿੰਦਾ ਸੀ ਕਿ ਸੰਵਿਧਾਨ ਪੜ੍ਹ ਲਓ, ਕਾਨੂੰਨ ਪੜ੍ਹ ਲਓ, ਅੱਜ ਕੋਈ ਵੀ ਪਾਰਟੀ ਧਰਮ ਤੋਂ ਡਾਇਰੈਕਸ਼ਨ ਲੈ ਕੇ ਚੱਲੇਗੀ ਤੇ ਉਹਦੀ ਮਾਨਤਾ ਰੱਦ ਹੋ ਜਾਂਦੀ ਹੈ। ਆਹ ਹੁੰਦਾ ਨਤੀਜਾ ਉਹਦਾ ਜਿਹੜਾ ਇਹ ਕਰਨ ਲੱਗੇ ਆ। ਹੁਣ ਸ਼ਿਕਾਇਤ ਆ ਜਾ ਕੇ ਕਿੰਨੀ ਕੁ ਰਹਿ ਗਈ ਵੀ ਇਹ ਜਿਹੜਾ ਹੈਗਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਕਿਉਂ ਕਰਨ ਲੱਗੇ ਆ?
ਔਰ ਇੱਥੇ ਫਿਰ ਦੇਖੋ ਮਿਲੀ ਭੁਗਤ, ਮਿਲੀ ਭੁਗਤ ਕਿੰਨੀ ਹੈ, ਸਾਰਿਆਂ ਦੀ ਸਾਂਝ ਭਿਆਲੀ। ਦੇਖੋ, ਬੀਜੇਪੀ ਨਾਲ ਤਾਂ ਹੈਗੀ ਸੀ, ਸਾਨੂੰ ਪਤਾ ਸੀ, ਪਰ ਇਹ ਨਾਲ ਕਾਂਗਰਸ ਨਾਲ ਇੰਨੀ ਗੂੜ੍ਹੀ ਸਾਂਝ ਭਿਆਲੀ, ਇਹ ਸਾਨੂੰ ਵੀ ਨਵੀਂ ਗੱਲ ਪਤਾ ਲੱਗੀ। ਆਹ ਪਹਿਲਾਂ ਜਾਂਦੇ ਆ, ਆਹ ਸਾਡੇ ਭਰਾ ਸਾਡੇ, ਇਹ ਧਾਮੀ ਸਾਹਿਬ ਨੂੰ ਚਿੱਠੀਆਂ ਲਿਖ ਕੇ ਦੇ ਕੇ ਆਉਂਦੇ ਆ ਕਿ ਤੁਸੀਂ ਜਾਓ ਤੇ ਤੁਸੀਂ ਕਹੋ ਜੀ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਦੇਣਾ ਬਿਲਕੁਲ ਇਹਨਾਂ ਨੂੰ। ਤੇ ਸਾਨੂੰ ਪਹਿਲਾਂ 2 ਦਿਨ ਪਹਿਲਾਂ ਰੌਲਾ ਪਾ ਲੈਣਗੇ ਵੀ ਹੁਣ ਦੇਖਦੇ ਆ ਵੀ ਤੇਜਾ ਸਿੰਘ ਸਮੁੰਦਰੀ ਹਾਲ ਚ ਐਤਕੀਂ ਮੀਟਿੰਗ ਕਰਦੇ ਕਿ ਨਹੀਂ ਕਰਦੇ। ਤੇਜਾ ਸਿੰਘ ਸਮੁੰਦਰੀ ਹਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਨੇਜਮੈਂਟ ਦਾ ਆਪਣਾ ਦਫ਼ਤਰ ਹੈ, ਉੱਥੇ ਕੋਈ ਗੁਰਦੁਆਰਾ ਨਹੀਂ ਹੈ। ਆਪਾਂ ਸਾਰੇ ਦਰਬਾਰ ਸਾਹਿਬ ਜਾਂਦੇ ਹਾਂ, ਜਿਹੜਾ ਖੱਬੇ ਪਾਸੇ ਆ ਸੜਕ ਦੇ, ਜਿੱਥੇ ਗੱਡੀਆਂ ਵੀ ਖੜਦੀਆਂ, ਜਿੱਥੇ ਸਾਰੀ ਜਨਤਾ ਜੁੱਤੀਆਂ ਪਾ ਕੇ ਤੁਰੀ ਫਿਰਦੀ ਹੁੰਦੀ, ਜਿੱਥੇ ਸਿਕਿਉਰਿਟੀ ਵੀ ਖੜੀ ਹੁੰਦੀ, ਉਹ ਸਾਰਾ ਏਰੀਆ ਜਿਹੜਾ ਖੱਬੇ ਪਾਸੇ ਦਫ਼ਤਰ ਨੇ, ਉਹ ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕੀ ਦਫ਼ਤਰ ਹੈ। ਉੱਥੇ ਅਕਸਰ ਮੀਟਿੰਗਾਂ ਹੁੰਦੀਆਂ ਸਾਰੀਆਂ, ਸ਼੍ਰੋਮਣੀ ਕਮੇਟੀ ਦਾ ਇਜਲਾਸ ਵੀ ਉੱਥੇ ਹੁੰਦਾ। ਸਿਰਫ ਇਜਲਾਸ ਦੇ ਟਾਈਮ ਤੇ ਉਹ ਗੁਰੂ ਮਹਾਰਾਜ ਦਾ ਪ੍ਰਕਾਸ਼ ਥੋੜੀ ਦੇਰ ਵਾਸਤੇ ਲੈ ਕੇ ਜਾਂਦੇ, ਅਦਰਵਾਈਜ਼ ਉਧਰ ਕਿਤੇ ਵੀ ਮਹਾਰਾਜ ਦਾ ਪ੍ਰਕਾਸ਼ ਰੂਟੀਨ ਦੇ ਵਿੱਚ ਨਹੀਂ ਹੁੰਦਾ। ਜਿਹੜਾ ਸਾਹਮਣੇ ਦਰਬਾਰ ਸਾਹਿਬ ਵਾਲਾ ਪਾਸਾ, ਸੜਕ ਦਾ ਦੂਜਾ ਪਾਸਾ, ਉਸ ਪਾਸੇ ਨੂੰ ਜਿਹੜੀ ਹੈਗੀ ਆ ਬਾਕੀ ਧਾਰਮਿਕ, ਸਾਹਮਣੇ ਮੰਜੀ ਸਾਹਿਬ ਆ, ਅਸੀਂ ਮੰਜੀ ਸਾਹਿਬ ਦੀਵਾਨ ਹਾਲ ਵੀ ਮੰਗ ਸਕਦੇ ਸੀ, ਉਹ ਜ਼ਿਆਦਾ ਖੁੱਲ੍ਹਾ ਹੈ ਤੇ ਜ਼ਿਆਦਾ ਅੱਛਾ ਬਣਿਆ ਹੋਇਆ। ਪਰ ਕਿਉਂਕਿ ਉਹ ਧਾਰਮਿਕ ਜਗ੍ਹਾ ਹੈਗੀ, ਇਤਿਹਾਸਕ ਜਗ੍ਹਾ ਹੈਗੀ ਹੈ, ਉੱਥੇ ਮਹਾਰਾਜ ਦਾ ਪ੍ਰਕਾਸ਼ ਹੈ, ਗੁਰਬਾਣੀ ਦਾ ਪ੍ਰਚਾਰ ਹੁੰਦਾ, ਇਸ ਕਰਕੇ ਉਸ ਪਾਸੇ ਪੋਲੀਟੀਕਲ ਮੀਟਿੰਗ ਅਸੀਂ ਜਿਹੜੀ ਹੈ ਕਦੀ ਨਹੀਂ ਰੱਖਦੇ। ਤੇ ਤੇਜਾ ਸਿੰਘ ਸਮੁੰਦਰੀ ਹਾਲ ਛੋਟਾ ਹੈ, ਉੱਪਰ ਚੜ੍ਹਨਾ ਪੈਂਦਾ, ਪਰ ਕਿਉਂਕਿ ਉਹ ਮੈਨੇਜਮੈਂਟ ਦਾ ਦਫ਼ਤਰ ਹੈ, ਐਡਮਿਨਿਸਟ੍ਰੇਟਿਵ ਬਲਾਕ ਹੈ, ਇਸ ਕਰਕੇ ਮੀਟਿੰਗ ਉੱਥੇ ਕਰਦੇ। ਤੇ ਫਿਰ ਵੀ ਇਹਨਾਂ ਦੀ ਸਾਂਝ ਦੇਖੋ ਵੀ ਆਹ ਦੇਖੋ, ਉਦਣ ਸਾਰੇ ਪਹਿਲਾਂ ਮੀਟਿੰਗ ਕਰਕੇ ਤੇ ਇਹਨਾਂ ਨੇ ਰੌਲਾ ਪਾਇਆ ਵੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਨਹੀਂ ਹੋਣ ਦੇਣੀ ਇਹਨਾਂ ਦੀ, ਇਹ ਰੋਕੋ ਕਿਸੇ ਤਰੀਕੇ। ਤੇ ਦੂਜਾ ਆਹ ਤਾਂ ਲਿਖ ਕੇ ਦੇ ਕੇ ਆਏ। ਤੇ ਅਸੀਂ ਇਹਨਾਂ ਨਾਲੋਂ ਸਿਆਣੇ ਆ, ਅਸੀਂ ਪਹਿਲਾਂ ਹੀ ਲਿਖਤੀ ਦੇ ਦਿੱਤਾ ਸੀ, ਜਿੱਦਣ ਵਰਕਿੰਗ ਕਮੇਟੀ ਦਾ ਫੈਸਲਾ ਕੀਤਾ, ਨਾਲ ਦੀ ਨਾਲ ਚਿੱਠੀ ਲਿਖੀ ਸੀ। ਅਸੀਂ ਸ਼੍ਰੋਮਣੀ ਕਮੇਟੀ ਕੋਲੋਂ ਇਜਾਜ਼ਤ ਉਦੋਂ ਹੀ ਲੈਣੀ ਸੀ, ਕਿਉਂਕਿ ਅਸੀਂ ਲਿਖਤੀ ਇਜਾਜ਼ਤ ਲੈ ਕੇ ਹਮੇਸ਼ਾ ਕਰਦੇ ਹੁੰਦੇ। ਇਹ ਰਵਾਇਤੀ ਤੌਰ ਦੇ ਉੱਤੇ ਸ਼ੁਰੂ ਤੋਂ ਲੈ ਕੇ ਜਿਹੜਾ ਇਜਲਾਸ ਹੈ, ਉਹ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੁੰਦਾ, ਉਹ ਰਵਾਇਤ ਅਸੀਂ ਕਾਇਮ ਰੱਖੀ ਹੋਈ। ਇਹ ਨਹੀਂ ਕਿ ਅਸੀਂ ਕੋਈ ਉਹਨਾਂ ਦੇ ਕੋਈ ਸਾਧਨ ਹੋਰ ਵਰਤਦੇ ਹਾਂ ਜਾਂ ਕੁਛ ਕਰਦੇ ਹਾਂ, ਸਿਰਫ ਸਾਦਾ ਇੱਕ ਹਾਲ ਹੈ, ਜਿਸ ਤਰ੍ਹਾਂ ਇਹ ਹਾਲ ਹੈ, ਤੇ ਉੱਥੇ ਮੀਟਿੰਗ ਹੁੰਦੀ ਹੈ, ਸਾਡੀ ਪ੍ਰਧਾਨ ਦੀ ਚੋਣ ਹੁੰਦੀ ਹੈ, ਬਾਕੀ ਗਤੀਵਿਧੀਆਂ ਸਾਰਾ ਸਾਲ ਅਸੀਂ ਆਪਣੇ ਪਾਰਟੀ ਦਫ਼ਤਰ ਤੋਂ ਚੱਲਦੇ। ਪਰ ਮਿਲੀ ਭੁਗਤ ਕਿੰਨੀ ਹੈ ਕਿ ਇੱਕ ਪਾਸੇ ਉੱਥੇ ਜਾ ਕੇ ਸ਼ਿਕਾਇਤਾਂ ਕਰਨ ਵਾਲੇ ਕੌਣ ਨੇ? ਆ ਜਿਹੜੇ ਭਰਾ ਸਾਡੇ ਤੋਂ ਬਾਗੀ ਹੋਏ ਸੀ। ਤੇ ਪਿੱਛੇ ਜਿਹੜਾ ਜਾ ਕੇ ਤੇ ਸ਼ਿਕਾਇਤਾਂ ਕਰਨ ਵਾਲਾ ਕੌਣ ਆ? ਉਹ ਰੰਧਾਵਾ ਸਾਹਿਬ।
ਇੱਕ ਪਾਸੇ ਬੀਜੇਪੀ ਨਾਲ ਸਾਂਝ, ਇੱਕ ਪਾਸੇ ਕਾਂਗਰਸ ਨਾਲ ਖੁੱਲ੍ਹੀ ਖੇਡ, ਤੇ ਉਧਰੋਂ Bhagwant Mann ਦੀ ਜਾ ਕੇ ਵਿਧਾਨ ਸਭਾ ਦੇ ਵਿੱਚ ਇਯਾਲੀ ਸਾਹਿਬ ਖੜ੍ਹੇ ਹੋ ਜਾਂਦੇ ਆ ਤੇ ਕੀ ਕਹਿੰਦੇ ਆ ਕਿ ਜੀ ਅਕਾਲ ਤਖਤ ਦਾ ਵਿਧੀ ਵਿਧਾਨ ਇੱਥੇ ਬਣਨਾ ਚਾਹੀਦਾ। ਤੁਸੀਂ ਦੇਖੋ, ਤਾਰਾਂ ਜੋੜ ਕੇ ਦੇਖੋ ਸਾਰੇ ਪਾਸੇ ਦੀਆਂ ਵੀ ਕਿੱਥੇ ਕਿੱਥੇ ਅਕਾਲੀ ਦਲ ਨੂੰ ਮਰਵਾਉਣ ਵਾਸਤੇ, ਖਤਮ ਕਰਨ ਵਾਸਤੇ ਕੋਈ ਕਿਸੇ ਨੂੰ ਵੀ ਸੰਗ ਨਹੀਂ। ਇੱਕ ਕਾਂਗਰਸ ਵੱਲ ਤੁਰਦੇ ਆ, ਇੱਕ ਪਾਸੇ ਬੀਜੇਪੀ ਵੱਲ ਤੁਰਦੇ ਆ, ਉਧਰ ਵਿਧਾਨ ਸਭਾ ਦੇ ਵਿੱਚ ਜਾ ਕੇ ਤੇ ਅਕਾਲ ਤਖਤ ਦਾ ਵਿਧੀ ਵਿਧਾਨ ਬਣਾਉਣ ਵਾਸਤੇ ਉੱਥੇ ਉੱਠ ਕੇ ਵਿਧਾਨ ਸਭਾ ਦੇ ਵਿੱਚ ਆਪਣੇ ਮਤੇ ਪੇਸ਼ ਕਰਦੇ ਆ। ਤੇ ਹੁਣ ਪਰਦਾ ਕਿਹੜੀ ਗੱਲ ਦਾ ਰਹਿ ਗਿਆ? ਕੋਈ ਗੱਲ ਇਹੋ ਜਿਹੀ ਰਹਿ ਗਈ? ਤੇ ਪਹਿਲਾਂ ਇਹੀ ਕੰਮ ਕੀਤਾ ਕਿ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸ਼ਿਕਾਇਤ ਦਿੱਤੀ ਅਕਾਲੀ ਲੀਡਰਾਂ ਦੀ। ਤੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਝੋਲੀ ਪਾ ਲਿਆ, ਸਾਰਾ ਕੁਝ ਝੋਲੀ ਪਾ ਲਿਆ, ਤੁਹਾਡੇ ਸਾਹਮਣੇ ਆ, ਕਿਸੇ ਗੱਲ ਤੇ ਬਹਿਸ ਨਹੀਂ ਦਿੱਤੀ, ਕੋਈ ਤਰਕ ਨਹੀਂ ਦਿੱਤਾ, ਕੋਈ ਦਲੀਲ ਨਹੀਂ ਦਿੱਤੀ। ਤੇ ਉਦੋਂ ਰੰਧਾਵਾ ਸਾਹਿਬ ਨੇ ਆ 13 ਤਰੀਕ ਨੂੰ ਚਿੱਠੀ ਲਿਖੀ ਸੀ ਜਿਹੜੀ ਹੈ ਉਦੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਕਬੂਲ ਕਰ ਲਏ ਆ ਤੇ ਹੁਣ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ। ਬਰਗਾੜੀ ਦਾ, ਕੋਟਕਪੂਰਾ ਫਾਇਰਿੰਗ ਦਾ, ਸਾਰੇ ਗੁਨਾਹ ਕਹਿੰਦਾ ਕਬੂਲ ਕਰ ਲਏ। ਆਹ ਚਿੱਠੀ ਰੰਧਾਵਾ ਸਾਹਿਬ ਦੀ 13 ਜਨਵਰੀ ਦੀ ਹੈ। ਇੱਕ ਧਿਰ ਦੀ ਡਿਊਟੀ ਲੱਗੀ ਹੈ ਕਿ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਓ। ਮੈਂ ਤਾਂ ਵਾਰ-ਵਾਰ ਰਿਪੀਟ ਕਰ ਰਿਹਾ ਵੀ ਗੇਮ ਖੇਡੀ ਕਿੱਦਾਂ ਦੇ ਰਹੀ ਹੈ, ਪਾਸ ਕਿੱਦਾਂ ਦੇ ਰਹੀ ਹੈ ਇੱਕ ਦੂਜੇ ਨੂੰ, ਕਿ ਜੇ ਉੱਥੇ ਅਸੀਂ ਗੁਨਾਹ ਕਬੂਲ ਕਰ ਲਏ, ਗੁਰੂ ਦੇ ਦਰ ਤੇ ਜਾ ਕੇ ਸੀਸ ਨਿਵਾ ਲਿਆ, ਤੇ ਦੂਜਾ ਫਟਾਫਟ ਜਾ ਕੇ ਤੇ ਉਹਨੇ ਉਸੇ ਵੇਲੇ ਸ਼ਿਕਾਇਤ ਕਰ ਦਿੱਤੀ ਕਿ ਸੁਖਬੀਰ ਬਾਦਲ ਤੇ ਮੁੱਖ ਮੰਤਰੀ ਨੂੰ ਲਿਖਿਆ ਕਿ ਕਿੰਨੀ ਲੇਟ ਹੋ ਗਿਆ, ਕਿ ਕਿੰਨੇ ਦਿਨ ਹੋ ਗਏ ਆ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਕਬੂਲੇ ਆ, ਤੁਸੀਂ ਕੇਸ ਕਿਉਂ ਨਹੀਂ ਦਰਜ ਕੀਤਾ? ਇਸ ਕਰਕੇ ਅਕਾਲ ਤਖਤ ਨੂੰ ਏਦਾਂ ਵਰਤਣਾ ਚਾਹੁੰਦੇ ਹੋ? ਆਹ ਅਕਾਲ ਤਖਤ ਦਾ ਹੁਕਮਨਾਮਾ ਪੜ੍ਹ ਲਓ। ਰੰਧਾਵਾ ਸਾਹਿਬ, ਤੁਹਾਡੇ ਵਾਸਤੇ ਮੈਂ ਉਦੋਂ ਮਾਘੀ ਦੀ ਸਟੇਜ ਤੇ ਵੀ ਪੜ੍ਹਿਆ ਸੀ, ਅੱਜ ਫੇਰ ਪੜ੍ਹ ਦੇਣਾ। ਇਹ ਆਦੇਸ਼ ਹੈ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਜੀ, ਜਿਹੜੇ ਵੇਦਾਂਤੀ ਸਾਹਿਬ ਸੀ, ਉਹਨਾਂ ਨੇ ਲਿਖਿਆ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਕੀਤੇ ਗਏ ਨਿਰਦੇਸ਼ਾਂ ਨੂੰ ਅਦਾਲਤਾਂ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਸਮੂਹ ਸਿੱਖ ਸੰਗਤਾਂ ਨੂੰ ਵਿਦਿਤ ਕੀਤਾ ਜਾਂਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਭੇਜੇ ਗਏ ਪੱਤਰਾਂ ਨਿਰਦੇਸ਼ਾਂ ਨੂੰ ਅਦਾਲਤਾਂ ਵਿੱਚ ਪੇਸ਼ ਨਾ ਕੀਤਾ ਜਾਵੇ। ਤੇ ਫਿਰ ਰੰਧਾਵਾ ਸਾਹਿਬ, ਅਕਾਲ ਤਖਤ ਦੇ ਭਗੌੜੇ ਤੇ ਤੁਸੀਂ ਹੋ। ਜੇ ਅਕਾਲ ਤਖਤ ਤੇ ਹਮਲਾ ਹੋਵੇ, ਜੇ ਦਰਬਾਰ ਸਾਹਿਬ ਤੇ ਹਮਲਾ ਹੋਵੇ, ਤੇ ਤੁਹਾਡੇ ਪਿਤਾ ਜੀ ਸਵਾਗਤ ਕਰਨ, ਲੱਡੂ ਵੰਡਣ।
ਤੇ ਜੇ ਅਕਾਲ ਤਖਤ ਦਾ ਆਦੇਸ਼ ਹੋਵੇ ਤੇ ਤੁਸੀਂ ਲਿਖਤੀ ਚਿੱਠੀ ਲਿਖ ਕੇ ਤੇ ਉਹਦਾ ਤੁਸੀਂ ਜਿਹੜਾ ਐਕਸ਼ਨ ਮੰਗੋ, ਹੁਕਮਨਾਮੇ ਦੀ ਫੇਰ ਉਲੰਘਣਾ ਕਰੋ। ਤੇ ਹੁਣ ਦੱਸੋ ਫਿਰ ਸੱਚਾ ਕਿਹੜਾ ਤੇ ਝੂਠਾ ਕਿਹੜਾ, ਤੇ ਕਿੰਨਾ ਕੁ ਤੁਹਾਡੇ ਮਨ ਦੇ ਵਿੱਚ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਸਨਮਾਨ ਹੈ। ਇਹ ਅੱਜ ਇਸ ਗੱਲ ਦੇ ਨਾਲ ਮੈਂ ਤਾਂ ਧੰਨਵਾਦ ਕਰਦਾ ਅਕਾਲ ਪੁਰਖ ਦਾ। ਮੈਂ ਪਹਿਲਾਂ ਵੀ ਗੁਰਬਾਣੀ ਦੀ ਤੁਕ ਉਦੋਂ ਵੀ ਪ੍ਰੈਸ ਕਾਨਫਰੰਸ ਜਦੋਂ ਸ਼ੁਰੂਆਤ ਹੋਈ ਸੀ ਗੱਲ ਕਹੀ ਸੀ ਕਿ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਅੱਜ ਤੁਹਾਡੇ ਸਾਹਮਣੇ ਹੈ ਕਿ ਸਾਰੇ ਪਰਦੇ ਖੁੱਲ ਗਏ ਕਿ ਕੌਣ-ਕੌਣ ਇਸ ਸਾਜ਼ਿਸ਼ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਾਰਨ ਵਾਸਤੇ ਲੱਗੇ ਸੀ ਵੀ ਕਿਸੇ ਤਰੀਕੇ। ਇਹ ਹੈ ਸ਼੍ਰੋਮਣੀ ਅਕਾਲੀ ਦਲ ਦਾ ਡਰ, ਔਰ ਇਹੀ ਮੈਂ ਸਮਝਦਾ ਸਾਡੀ ਅਸਲੀ ਸ਼ਕਤੀ ਹੈ, ਇਹੀ ਸਾਡੇ ਵਰਕਰ ਦੀ ਹਿੰਮਤ ਹੈ, ਇਹੀ ਸੰਗਤ ਦਾ ਸਾਡੇ ਨਾਲ ਪਿਆਰ ਹੈ। ਗੁਰੂ ਮਹਾਰਾਜ ਸਾਡੇ ਸਿਰ ਤੇ ਹੱਥ ਰੱਖਣ। ਇਹ ਤੁਹਾਡੇ ਵਰਗਿਆਂ ਤੋਂ ਭਾਵੇਂ ਸਾਰੇ ਰਲ ਜਾਣ, ਸ਼੍ਰੋਮਣੀ ਅਕਾਲੀ ਦਲ ਮਰਦਾ ਨਹੀਂ ਹੈ, ਕਿਉਂਕਿ ਇਹਦਾ ਕੁਰਬਾਨੀਆਂ ਭਰਿਆ, ਸ਼ਹਾਦਤਾਂ ਭਰਿਆ ਇਤਿਹਾਸ ਹੈ। ਇਹ ਹੁਣ ਜੋ ਕੋਈ ਤੁਸੀਂ ਕਰਨਾ ਸੀ ਸਾਰਿਆਂ ਨੇ ਕਰ ਲਿਆ। 12 ਨੂੰ ਚੋਣ ਹੋਏਗੀ, 13 ਨੂੰ ਵਿਸਾਖੀ ਦੇ ਉੱਤੇ ਫਿਰ ਨਗਾਰਾ ਵੱਜੇਗਾ ਤਲਵੰਡੀ ਸਾਬੋ ਦੀ ਧਰਤੀ ਦੇ ਉੱਤੇ, ਜਿੱਥੇ ਇਤਿਹਾਸਕ ਕਾਨਫਰੰਸ ਹੈ। ਇਹ ਗੱਲ ਮੈਂ ਰੰਧਾਵਾ ਸਾਹਿਬ ਦੇ ਰਾਹੀਂ ਫਿਰ ਮੈਂ ਸੋਨੀਆ ਗਾਂਧੀ ਨੂੰ, ਖੜਗੇ ਜੀ ਨੂੰ ਤੇ ਰਾਹੁਲ ਗਾਂਧੀ ਜੀ ਨੂੰ ਪੁੱਛਣਾ ਚਾਹੁੰਦਾ ਵੀ ਲੜਨਾ ਤਾਂ ਸਾਹਮਣੇ ਆ ਕੇ ਲੜੋ, ਸ਼੍ਰੋਮਣੀ ਅਕਾਲੀ ਦਲ ਤਿਆਰ।